ਤਿੜਕਿਆ ਵਾ ਰਿਮ ਆਹ।
ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲਓ ਜੀ ਬਾਈ, ਅੱਜ ਪਹੁੰਚੇ ਆ ਸਾਧੂਗੜ੍ਹ ਕਬਾੜ ਮਾਰਕੀਟ ਸਾਧੂਗੜ੍ਹ ਦਾ। ਇਹ ਵੀ ਪਟਿਆਲੇ ਨਾਲੋਂ ਘੱਟ ਨਹੀਂ, ਹੁਣ ਬਹੁਤ ਸਮਾਨ ਹੁੰਦਾ ਇੱਥੇ। ਤੇ ਅੱਜ ਰਿਮ ਦੇਖਣ ਆਏ ਸੀ। ਰਿਮ ਦਾ ਆਏ ਆ ਪ੍ਰੋਗਰਾਮ ਵੀ ਆਪਾਂ ਬਣਾ ਰਹੇ ਆ ਟਰਾਲੀਆਂ। ਟਰਾਲੀਆਂ ਦਾ ਕਿਵੇਂ ਆ ਵੀ ਤਕਰੀਬਨ 5 ਤੋਂ 6 ਟਰਾਲੀਆਂ ਜਿਹੜੀਆਂ ਇਕੱਠੀਆਂ ਨਿਕਲਣੀਆਂ, ਨਵੀਂ ਫਰਮ ਤੋਂ ਟਰਾਲੀਆਂ ਤਿਆਰ ਹੋ ਰਹੀਆਂ। ਮਤਲਬ ਟਰਾਲੀਆਂ ਦਾ ਉਹਨਾਂ ਨੇ ਕੰਮ ਸਟਾਰਟ ਕੀਤਾ, ਉਹ ਆਪਾਂ ਸਾਰਾ ਵੀਡੀਓ ਦੇ ਵਿੱਚ ਦੱਸਦੇ ਰਹਾਂਗੇ ਤੇ ਜਲਦੀ ਵੀਡੀਓ ਵੀ ਲੈ ਕੇ ਆਵਾਂਗੇ ਆਪਾਂ, ਹਨਾ। ਤੇ ਟਰਾਲੀ ਟੋਟਲੀ ਟਾਟਾ ਸੇਲ ਦੇ ਸਮਾਨ ਨਾਲ ਤਿਆਰ ਹੋ ਰਹੀ ਹੈ। ਤੇ ਨੰਬਰ 2, ਟਰਾਲੀ ਦੇ ਵਿੱਚ ਰਾਡ ਵਾਲੀ ਵੈਲਡਿੰਗ ਨਹੀਂ, ਸਾਰੀ ਮਿਗ ਵੈਲਡਿੰਗ ਹੋ ਰਹੀ ਹੈ। ਜੋ ਜੋ ਕੁਆਲਿਟੀ ਨੇ, ਚਲੋ ਆਪਾਂ ਉੱਥੇ ਦੱਸਾਂਗੇ। ਤੇ ਅੱਜ ਸਾਧੂਗੜ੍ਹ ਆਏ ਤੇ ਅਸੀਂ ਰਿਮ ਦੇਖਣ ਵਾਸਤੇ।
ਆਹ ਏ ਵੀਰ ਰਿਮ ਉਹ ਟਿੱਪਰ ਵਾਲੇ ਜਿਹੜੇ ਕਹਿ ਦਿੰਦੇ ਆ।
10 ਨਟੀ।
ਹਾਂ, 10 ਨਟੀ।
2, 4, 6, 8, 10। ਇਹ ਪੁੱਛਿਆ ਗੋਗੀ ਮੈਂ, 4200 ਰੁਪਏ ਦਾ ਕਹਿ ਰਹੇ ਆ।
4200?
4000, 4200 ਰੁਪਏ ਦਾ ਇੱਕ ਰਿਮ ਜਿਹੜਾ ਇਹ ਆਪਾਂ ਟਿੱਪਰ ਵਾਲੇ ਦੇਖਾਂਗੇ।
ਇਹ ਟਿੱਪਰ ਵਾਲੇ ਵਾ?
ਹਾਂ, ਟਿੱਪਰ ਵਾਲੇ ਮਤਲਬ ਆਪਾਂ।
ਉਹ ਦੂਏ ਆਹ ਚੀਜ਼ ਹੁੰਦੀ ਆ, ਦੂਆ ਉਹ ਚੀਜ਼ ਹੁੰਦੀ।
ਆਹ ਚੀਜ਼ ਹੈ ਨਾ?
ਹਾਂ।
ਆਹ ਨਹੀਂ ਇਹਦੀ ਹਲੇ ਜ਼ਿਆਦਾ, ਆਹ ਚੀਜ਼ ਜ਼ਿਆਦਾ ਤਕੜੀ ਆ।
ਇਹ ਜ਼ਿਆਦਾ ਵਧੀਆ।
ਆਹ ਜ਼ਿਆਦਾ ਵਧੀਆ। ਤੇ ਬਾਕੀ ਬਈ ਟਰਾਲੀਆਂ ਦਾ ਤਕਰੀਬਨ ਤਕਰੀਬਨ ਅੱਧੋ ਅੱਧ ਚ ਕੰਮ ਪਹੁੰਚ ਗਿਆ, ਹਿੱਸੇ ਹੁੱਸੇ ਲੱਗਣੇ ਆ। ਮੱਛੀ ਹੁੱਕਾਂ ਪਰ ਪਹੁੰਚ ਗਈਆਂ ਤੇ ਡੱਬਾ ਤਕਰੀਬਨ ਤਿਆਰ ਹੋ ਗਿਆ। ਜਿੱਦਣ ਡੱਬਾ ਮੁੜ ਗਿਆ, ਤਿਆਰ ਹੋ ਗਿਆ, ਆਪਾਂ ਉਦਣ ਤੁਹਾਨੂੰ ਦਿਖਾ ਕੇ ਲਿਆਵਾਂਗੇ। ਤੇ ਮਾਮਾ ਜੀ ਉਹਨਾਂ ਨੇ ਦੋ ਟਰਾਲੀਆਂ ਤਿਆਰ ਕਰਵਾਈਆਂ ਸਾਡਿਆਂ ਨੇ, ਦੋ ਆਪਣੇ ਪਿੰਡ ਆਉਣੀਆਂ ਨੇ ਰਜਿੰਦਰਗੜ੍ਹ 'ਚ। ਤੇ ਜਿਹੜੀ ਆਪਣੀ ਇੱਕ ਵੀਰ ਪੁੱਛ ਰਿਹਾ ਸੀ ਅੰਮ੍ਰਿਤਸਰ ਤੋਂ, ਟਰਾਲੀ ਬਾਰੇ ਪੁੱਛ ਰਿਹਾ, ਕਹਿੰਦਾ ਨਾ ਟਰਾਲੀ ਤੇ ਹਲ ਤੁਹਾਡੇ ਦਿਖ ਨਹੀਂ ਰਹੇ ਵੀ ਕਿੱਥੇ ਆ। ਉਹ ਟਰਾਲੀ ਦੀ ਨਾ ਆਪਣੀ ਦੀ ਜਾਲੀ ਹਲਕੀ ਤੀ, ਉਹ ਜਾਲੀ ਚੇਂਜ ਹੋਣ ਵਾਸਤੇ ਉਹ ਵੀ ਉੱਥੇ ਖੜਾਈ ਹੋਈ ਆ ਆਪਾਂ ਨੇ। ਉਹਦੀ ਜਿਹੜੀ ਬਿੱਡ ਵਾਲੀ ਜਾਲੀ ਹੈ ਨਾ, ਉਹ ਖਰਾਬ ਲੱਗ ਗਈ ਸੀ, ਹੁਣ ਹਲਕੀ ਬਹੁਤੀ ਲੱਗੀ ਵੀ ਤੀ ਉਹ ਜਿਹੜੀ ਪਹਿਲਾਂ ਲੱਗੀ ਵੀ ਤੀ, ਤੇ ਉਹ ਚੇਂਜ ਕਰਵਾਉਣੀ ਆ।
ਤੇ ਕੁਛ ਕੁ ਉਹਦੇ ਬਿੱਡ 'ਚ ਬੱਤੇ ਘੱਟ ਤੇ।
ਤੇ ਹਾਂ, ਉਹ ਥੋੜੇ ਜਿਹੇ ਬੱਤੇ ਜਿਹੇ ਵੀ ਘੱਟ ਤੇ। ਚਲੋ ਖੈਰ, ਆਪਾਂ ਉਹ ਉੱਥੇ ਜਾ ਕੇ ਹੀ ਦਿਖਾ ਦਾਂਗੇ ਆਪਾਂ ਕੀ ਕੀ ਫਰਕ ਤਾ, ਹਨਾ। ਤੇ ਉਹਦੀ ਜਾਲੀ ਚੇਂਜ ਕਰਵਾਉਣੀ ਹੈ, ਉਹ ਤਾਂ ਟਰਾਲੀ ਆਪਾਂ ਨੇ ਉੱਥੇ ਖੜਾਈ ਵੀ ਹੈ। ਤੇ ਬਾਕੀ ਚੱਲਦੇ ਹਾਂ।
ਹੈਗੇ ਤੇ ਦੋ ਚਾਰ ਕੁ ਨੁਕਸ ਉਹ ਟਰਾਲੀ 'ਚੋਂ ਆਪਾਂ ਕੱਢਣੇ ਆ, ਉਹ ਉੱਥੇ ਹੀ ਖੜਾਈ ਹੋਈ ਆ।
ਉਹ ਸਾਰੇ ਆਪਾਂ ਨਾ ਜੋ ਜੋ ਟਰਾਲੀਆਂ ਦੇ ਵਿੱਚ ਆਪਾਂ ਨੇ ਹੁਣ ਦੇਖਣਾ, ਜਿਵੇਂ ਮਾਲ ਵੀ ਪਿਆਉਂਦੇ ਰਹੇ ਆ, ਹੁਣ ਆਪਾਂ ਗੋਗੀ ਰੇਤਾ ਢੋਂਦੇ ਰਹੇ ਆ, ਫਿਰ ਵੀ ਟਰਾਲੀ ਦੀ ਉਹ
ਹੈ ਰਿਸਕ ਹੀ ਤਾਂ ਜਿਹੜਾ ਆਪਾਂ ਨੇ ਕਰਿਆ।
ਬਹੁਤ ਰਿਸਕ ਤਾਂ, 300-300 ਕੁਆਂਟਲ ਜਿਹੜਾ ਲਿਆਏ ਆ ਪਾ ਕੇ।
ਬੱਤੇ ਸਭ ਤੋਂ ਘੱਟ ਪਾਏ ਵੇ ਆ ਟਰਾਲੀ 'ਚ, ਨਹੀਂ ਸਾਰਿਆਂ ਦੇ ਆਪਾਂ ਦੇਖ ਲੈ ਦੇਖੀਏ ਆ ਕਿੰਨੇ ਕਿੰਨੇ ਪਾਏ ਵੇ।
ਇੱਧਰ ਨੂੰ ਦਿਖਾ ਦਿਆਂ, ਅਸੀਂ ਮੰਡੀ 'ਚ ਖੜੇ ਆ ਸਾਧੂਗੜ੍ਹ, ਬਹੁਤ ਤਕੜਾ ਕਬਾੜ।
ਆ ਬਾਈ ਜਿਹੜੀ ਕਹਿ ਦਿੰਦੇ ਆ ਸ਼ਾਫਟ ਵਾਲੀਆਂ ਟਰਾਲੀਆਂ, ਆ ਪਏ ਆ ਹਿੱਸੇ। ਆ ਪਈ ਆ ਸ਼ਾਫਟ ਸਾਰੀ ਉਹ।
ਗੋਗੀ, ਆਹ ਸ਼ਾਫਟ ਪਾਉਣੀ ਆ ਤੂੜੀ।
ਹਾਂ, ਤੂੜੀ ਵਾਲੀ ਨੂੰ ਆਹ ਪਾਉਣੀ ਆ, ਆਹ ਚੀਜ਼ ਲੈ ਜਾਂਗੇ ਆਪਾਂ।
ਹਾਂ। ਆ ਦੇਖ ਇੱਥੇ ਤੇ ਆਹ ਚੀਜ਼, ਆਹ ਚੀਜ਼ ਫਰੰਟ ਹੋ ਜਾਊਗਾ।
ਆਹ ਬੈਕ ਹੋ ਸਿੱਧੀ ਗੇਅਰ ਨੂੰ ਲੰਘ ਜੂ।
ਆਹ ਸਿੱਧੇ ਗੇਅਰ ਨੂੰ ਲੰਘ ਜੂਗੀ। ਸਮਝਦਾ ਗੱਲ? ਆਹ ਤਾਂ ਗੇਅਰ ਪਰ ਲੱਗ ਜਾਣੀ ਹੈ।
ਮੈਂ ਕਹਿੰਦਾ ਆਹੀ ਚੱਕ ਯਾਰ।
ਪੁੱਛਦੇ ਆ।
ਪੁੱਛੀ ਉਹਨੂੰ ਵੀ।
ਤੇ ਹੁਣ ਚੱਲੇ ਆ ਜੀ ਸਰਹਿੰਦ ਏਜੰਸੀ ਚ ਨੂੰ, ਤੇ ਉੱਥੇ ਟਰੈਕਟਰ ਦੀ ਆਰਸੀ ਅਪਲਾਈਆਂ ਕਰਨੀਆਂ ਨੇ ਟਰੈਕਟਰ ਦੀਆਂ। ਥੋੜਾ ਜਿਹਾ ਪੋਰਟਲ ਲੇਟ ਚੱਲਿਆ, ਸੋ ਕੁਛ ਕੁ ਕਾਰਨ। ਤੇ ਬਾਕੀ ਹਰਸ਼ਵੀਰ ਵਾਲੇ ਟਰੈਕਟਰ ਦਾ ਵੀ ਨੰਬਰ ਆ ਗਿਆ, ਉਹਦਾ ਵੀ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕੀ ਨੰਬਰ ਲਿਆ ਹਰਸ਼ਵੀਰ ਵਾਲੇ ਟਰੈਕਟਰ ਦਾ। ਤੇ ਬਾਕੀ ਟਰੈਕਟਰ ਦਿਖਾਉਣਾ ਨਵੇਂ ਨਵੇਂ, ਸੋ ਬਲੌਗ ਨਾਲ ਜੁੜੇ ਰਹੋ ਤੇ ਚੱਲਦੇ ਹਾਂ ਕੇਰਾਂ ਸਰਹਿੰਦ ਨੂੰ।
ਨਾ, ਉਰੇ ਅਸੀਂ ਵਢਵਾਈਆਂ ਬੱਸਾਂ
ਚਲਾ ਫਿਰ ਗੋਗੀ, ਚੱਲੀਏ।
ਇਕੱਠੇ ਸੀਗੇ ਚਾਰੇ।
ਉਹ ਤੇਰੇ ਕੋਲੇ ਕੰਡੀਸ਼ਨ?
ਹਾਂ ਜੀ।
ਚੱਲ ਠੀਕ, ਚੱਲ ਬੈਠ ਫਿਰ। ਲਓ ਜੀ, ਮਤਲਬ ਪਹੁੰਚ ਗਏ ਮਹਿੰਦਰਾ ਟਰੈਕਟਰ। ਕਹਿੰਦੇ ਚੰਨੀ ਜਾ ਰਿਹਾ ਮੇਰੇ ਵੀਰੇ, ਚੰਨੀ। ਤੇ ਖੜੇ ਆ ਜੀ ਨੋਵੋ 605। ਸੋਢੀ ਸਾਹਿਬ, ਕੀ ਹਾਲ ਹੈ ਜੀ? ਅੰਕਲ, ਸਤਿ ਸ਼੍ਰੀ ਅਕਾਲ। ਹੋਰ ਠੀਕ? ਐਨ ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਜੀ ਸੋਢੀ ਸਾਹਿਬ, ਵਧਾਈਆਂ ਪਹਿਲਾਂ ਤੁਹਾਨੂੰ। ਲਓ ਜੀ, ਅੱਜ ਸੋਢੀ ਸਾਹਿਬ ਖੁਸ਼ ਹੋਏ ਆ। ਕਿੱਧਰ ਲੰਘੇ? ਹਾਂ, ਤੇ ਅੱਜ ਕਾਬੂ ਆਏ ਆ ਸਾਡੇ ਕੋਲ। ਦੇਖੋ, ਅੱਜ ਧੂੜ ਕੱਢਤੀ ਪੂਰੀ।
ਧੂੜ ਕੱਢਤੀ।
ਹੁਣ ਸ਼ਾਮ ਨੂੰ ਜੱਗੀ ਦੇ ਵੀ ਖਿੱਚ ਰਿਹਾ ਆਪਾਂ ਨੂੰ।
ਉਹ ਕਹਿੰਦਾ ਜੱਗੀ ਦੇ ਬਹੁਤ, ਕਹਿੰਦਾ ਉੱਥੇ ਜਾਣਾ, ਕਹਿੰਦਾ ਜਾਣਾ ਹੀ ਪੈਣਾ।
ਸੋਢੀ ਸਾਹਿਬ। ਨਹੀਂ ਤੇ ਧੰਨਵਾਦ ਤੇਰਾ ਬਹੁਤ ਬਹੁਤ। ਕਰੋ ਮੂੰਹ ਮਿੱਠਾ ਪਹਿਲਾਂ। ਯਾਰ ਜਲੇਬੀਆਂ ਬਹੁਤ ਸੋਹਣੀਆਂ, ਮਸ਼ਹੂਰ ਆ ਜਲੇਬੀਆਂ ਆਪਣੀ ਸਰਹੰਦ ਦੀਆਂ। ਅਮਰਤੀਆਂ ਵਾਂਗੇ ਬਣਾ ਬਣਾ ਰੱਖਤੀਆਂ। ਇਹ ਪੀਸ ਵੀ ਬਹੁਤ ਬੜਾ ਇਹ।
ਲਓ ਵੀ ਅੰਕਲ, ਵਧਾਈਆਂ ਤੁਹਾਨੂੰ ਭਾਈ।
ਉੱਧਰ ਹੈਗੀਆਂ ਹੋਰ? ਹੈਗੀਆਂ?
ਇਹ ਤਾਂ ਰੋਜ਼ ਆਉਂਦਾ।
ਜਿਹੜਾ ਨੰਬਰ ਆਪਾਂ ਨੇ ਸੋਢੀ ਸਾਹਿਬ ਸਿਲੈਕਟ ਕਰਨਾ ਹੈ, ਕਿੰਨਾ ਕੁ ਟਾਈਮ ਮਿਲੂਗਾ ਆਪਾਂ ਨੂੰ ਸਿਲੈਕਟ ਕਰਨ ਨੂੰ?
ਕਾਹਦਾ ਜੀ?
ਟਰੈਕਟਰਾਂ ਦੇ।
ਨੰਬਰ? ਨੰਬਰ ਤਾਂ 5 ਮਿੰਟ ਚ ਦੇ
ਉਹ ਤਾਂ 10, 15 ਕੁ ਨੰਬਰ ਆਉਂਦੇ ਨੇ।
20, 15, 20 ਨੰਬਰ ਹੋਣਗੇ।
ਉਹ ਆਪਾਂ ਹੋਰ ਵੀ ਦੇਖ ਸਕਦੇ ਹਾਂ।
ਨਾ ਵੀ ਹੋਰ ਨਾ, ਆਪਾਂ ਨੂੰ ਸ਼ੋਅ 15 ਹੀ ਹੋਣੇ ਆ।
ਨਹੀਂ, 15 ਚ ਨਾ ਪਸੰਦ ਆਇਆ, ਹੋਰ ਵੀ ਦੇਖ ਸਕਦੇ ਹਾਂ।
ਉਹਦਾ ਫਿਰ ਟਾਈਮ ਲੱਗ ਜੂਗਾ।
ਉਹ ਫਿਰ ਟਾਈਮ ਲੱਗੂਗਾ।
ਜਾਂ ਤਾਂ 2 ਮਹੀਨੇ ਬਾਅਦ ਹੋਵੇ, 3 ਮਹੀਨੇ, ਕੀ ਪਤਾ।
ਅੱਛਾ।
ਇਹ ਤਾਂ 10 ਕੁ 20 ਨੰਬਰ ਆਉਣੇ, ਉਹਨਾਂ ਚ ਲਾਉਣਾ ਮੁਸ਼ਕਲ।
ਚਲੋ ਜਿਹੜਾ ਆ ਗਿਆ, ਸਾਰੇ ਵਧੀਆ ਹੀ ਹੁੰਦੇ ਆ।
ਉਹ ਠੀਕ ਹੀ ਹੁੰਦੇ ਨੰਬਰ ਤਾਂ ਜੀ।
ਠੀਕ ਆ।
ਲੱਗਣੇ ਚਾਹੀਦੇ ਆ ਹੁਣ ਤਾਂ ਗੜੇ ਗੜੇ ਬਸ।
ਬਸ ਬਸ।
ਪਹਿਲੇ ਤੁਹਾਡਾ ਸਾਲ ਨਿਕਲ ਗਿਆ।
ਸਾਲ ਨਾ ਪੁੱਛ ਤੂੰ ਕਿੰਨੇ, ਸਾਲ ਨਾ ਪੁੱਛ ਕਿੰਨੇ ਨਿਕਲ ਗਏ। ਹਾਂ। ਇਹ ਟਰੈਕਟਰ ਹੈ ਜਿਹੜਾ 585 ਹੈ। ਜੇ ਕਿਤੇ ਚੰਨੀ ਪਹਿਲਾਂ ਸਕੀਮ ਆਈ ਵੀ ਹੁੰਦੀ ਨਾ, ਅਸੀਂ 555 ਨਹੀਂ ਤਾਂ ਲਿਆਣਾ, ਇਹ ਲਿਆਣਾ ਤਾਂ। ਹਾਂ।
ਦੱਸਿਆ ਹੀ ਨਹੀਂ ਇਹਨਾਂ ਨੇ, ਸਕੀਮ ਤਾਂ ਆਈ ਵੀ ਸੀ।
ਇਹ ਬਾਕੀ ਬਈ ਇਸ ਵਾਰ ਕੋਸ਼ਿਸ਼ ਵੀ ਹੈ ਵੀ ਜਿਹੜੀ ਆਲੂ ਵਾਲੀ ਸਕੀਮ ਦੇ ਉੱਤੇ ਇਹ ਟਰੈਕਟਰ ਤੇ ਜਿਹੜੀ ਸਕੀਮ ਸ਼ਾਇਦ ਫੇਰ ਆਵੇ, ਗੌਰ ਰੱਖਿਓ। ਬੜਾ ਸੋਹਣਾ ਯਾਰ, ਮੈਂ ਕਹਿੰਦਾ ਫੀਚਰ ਦੇਖੋ, ਆ PTO ਵਾਲਾ ਆ ਗਿਆ, ਹਾਈ ਲੋ ਮੀਡੀਅਮ ਟਰਾਂਸਮਿਸ਼ਨ ਹਨਾ, ਤੇ ਆ ਗੇਅਰ ਸਪੀਡਾਂ ਸੇਮ ਟੂ ਸੇਮ ਨੋਵੋ ਨਾਲ ਦੀਆਂ। ਕਿੰਨੇ ਸੋਹਣੇ ਉੱਪਰ ਜਮਾਂ ਹੀ ਹੱਥ ਕੋਲ ਉੱਪਰ ਲੀਵਰ ਆ ਇਹਦੇ। ਤੂੜੀ ਵਾਲੀ ਮਸ਼ੀਨ ਚਲਾਉਣੀ, ਕੁਝ ਕਰਨਾ, ਬੜਾ ਸੁਖਾਲਾ ਯਾਰ। ਆ ਇਹਦੀ ਹੈਂਡ ਬ੍ਰੇਕ ਆ ਗਈ, ਆ ਇਹਦੀ ਆ 4x4 ਦਾ ਆ ਗਿਆ, ਆ ਫਾਰਵਰਡ ਰਿਵਰਸ PTO ਆ ਗਈ ਇਹਦੀ। ਸਭ ਤੋਂ ਵਧੀਆ ਡੂਅਲ ਕਲੱਚ ਹੈ, 555 ਡਬਲ ਕਲੱਚ ਹੈ।
ਫੰਕਸ਼ਨ ਹੀ ਬਹੁਤ ਆ ਭਰਿਆ ਪਿਆ।
ਫੀਚਰ ਬਹੁਤ ਹੈ, ਮੈਨੂੰ ਤਾਂ ਬੜਾ ਸੋਹਣਾ ਲੱਗਦਾ ਟਰੈਕਟਰ। ਬਾਅਦ ਦੇਖੀ ਬਾਅਦ।
ਹਾਂ।
ਆਹ ਕਲਵੱਚ ਕੱਢ ਦਿੰਦਾ।
ਉਹ ਇਹਦਾ ਤਾਂ ਕੱਦੂ ਚ ਬਹੁਤ ਨਿਆਰਾ ਹੈ। ਹਾਂ, ਨਿਆਰਾ ਬ੍ਰੇਕਾਂ ਦੱਬਣ ਦੀ ਇਹਦੀ ਲੋੜ ਨਹੀਂ ਪੈਂਦੀ, ਆਪਣੇ ਮੋਟਰ ਮੁੜਿਆ ਆਉਂਦਾ। ਫਿਰ ਅੱਗੇ ਜਿਵੇਂ ਰੇਹ ਸਪਰੇਅ ਵਾਲਾ ਚਲਾਉਣਾ ਕੰਮ, ਬੂਮ ਲਵਾਉਣਾ, ਉਹਦੇ ਚ ਬਹੁਤ ਨਿਆਰਾ ਇਹਦਾ। ਸੋਨੀ ਨੂੰ ਪੁੱਛੀ ਤੂੰ, ਬਹੁਤ ਵਧੀਆ ਦੱਸੂਗਾ ਨਾ ਤਰੀਕੇ ਨਾਲ।
6 ਸਾਲ ਦੀ ਵਾਰੰਟੀ, ਡੀਜੀ ਸੈਂਸ। ਇਹ ਪੰਗੇ ਹੋ ਰਹੇ ਹੈ, ਪੰਗੇ।
ਬਹੁਤ ਘੈਂਟ।
ਪੰਗੇ ਹੋ ਰਹੇ।
ਮੈਂ ਤੈਨੂੰ ਪਹਿਲੇ ਬੋਲ ਕੇ 1600 1700 ਤੱਕ ਰਹਿੰਦੇ। ਲੈ ਵੀ ਗੋਗੀ ਨੇ ਵੀ ਟੈਸਟ ਕਰ ਲਈ ਇਹਦੀ। ਵਧੀਆ ਚੀਜ਼ ਹੈ।
ਬਹੁਤ।
ਹੈਨਾ?
ਬਹੁਤ। ਹੁਣ ਸਭ ਤੋਂ ਵਧੀਆ ਤਾਂ ਉਹ ਲੱਗਣਾ, ਦੇਖੀ ਹੁਣ।
ਚੱਲ ਆਉਣ ਤੇ ਸਕੀਮ ਜਾਂਚਦੇ ਆਏ ਹਾਏ ਰੱਬਾ ਓਏ, ਆਵਾਜ਼ ਸੁਣਾ, ਆਵਾਜ਼ ਇਹਦੀ।
ਮਿਰਚੀ।
ਫਰਾਟਾ ਫਰਾਟਾ ਇਹ ਮਹਿੰਦਰਾ ਦਾ।
ਓਹੋ, ਤੁਹਾਡਾ ਭਲਾ ਹੋ ਜਵੇ ਓਏ।
ਬਹਿ ਜਾ, ਬਹਿ ਜਾ, ਕੋਈ ਨਾ।
ਪਾੜਦੇ ਪਾੜਦੇ ਵੀਰੇ ਦਾ ਪਾੜ।
ਇਹ 33 ਪਾਵਰ। ਇਹ ਆ ਗਿਆ 33।
ਕਲੱਚ ਤਾਂ ਗੱਡੀ ਵਾਲਾ।
ਅੱਛਾ, ਮਹਾ ਕਿਤੇ ਕੈੜਾ ਬਹੁਤਾ ਜਮਾ ਹੀ ਰਲਾ।
ਜਮਾਂ ਹੀ ਆ।
ਹਾਈ ਲੋ, ਹਾਈ ਲੋ ਬੁਗੇ, ਪਹਿਲਾਂ ਸਿੱਖੋ ਫੰਕਸ਼ਨ ਕੀ ਹੈ।
ਵੀਰੇ ਗੇਅਰ ਨਿਊਟਰਲ ਕਰ ਲੈ।
ਸਾਲਾ ਇਹਦੇ ਥੱਲੇ ਆ ਗਿਆ ਤਾਂ
ਅੱਛਾ, ਇਹਦੇ ਥੱਲੇ ਆ ਗਿਆ ਨਾ। ਆਏ ਹਾਏ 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 ਰੱਬਾ,
ਉੱਚਾ ਹੀ ਬਹੁਤ ਕਰਤਾ।
ਸੀਟ ਪਿੱਛੇ ਹੈ ਬਹੁਤੀ।
ਆ ਦੇਖੀ ਬਿਲਕੁਲ
ਇਹ ਵੀ ਵਧਾਤੇ ਹੈ ਨਾ ਟਰੈਕਟਰ ਥੋੜੇ ਥੋੜੇ।
ਹਾਂਜੀ, ਇਹ ਵਧਾ ਦੇ।
ਹਾਂ, ਹੈਂਡ ਬ੍ਰੇਕ ਲੱਗੇ ਵੇ ਆ ਉਹ ਕਾਡੇ ਦੇ।
ਹੈਂਡ ਬ੍ਰੇਕ ਵੀਰੇ ਪਿੱਛੇ ਆ।
ਸਾਰਾ ਕੁਝ ਲੁਕੋ ਲੁਕੋ।
ਤੂੰ ਪਹਿਲਾਂ ਉਹ ਪਿੱਛੇ ਮੋਟਰਸਾਈਕਲ ਖੜਾ ਹੈ।
ਬੋਲੋ ਬੋਲੋ ਬਹੁਤ ਹੀ ਜਾਣਾ।
ਕਲੱਚ ਹਿਸਾਬ ਨਾਲ ਛੱਡਣਾ ਪੈਂਦਾ।
ਉਹ ਮੁੜੇ ਆਉਣਾ, ਮੁੜੇ ਆਉਣਾ, ਮੁੜੇ ਆਉਣਾ। ਉਹ ਇਹਦਾ ਜਮਾ ਹੀ ਛੋਟਾ ਜਿਹਾ ਲੱਗਦਾ ਕਿਉਂਕਿ ਬੜਾ ਸੋਹਣਾ ਟਰੈਕਟਰ ਹੈ ਯਾਰ।
ਤੇਲ ਖਰਚਾ ਬਹੁਤ ਘੱਟ ਹੈ ਵੀਰੇ।
ਬੰਦ ਕਰ ਮੜ ਜਾ ਉਹਦੇ। ਲਓ ਜੀ, ਇਹ ਆ ਗਿਆ 265। ਇਹ ਛੋਟੇ ਛੋਟੇ ਟਰੈਕਟਰਾਂ ਦੀ ਅੱਜ ਵੀਡੀਓ ਤਾਂ ਪਾ ਰਹੇ ਹਾਂ ਕਿਉਂਕਿ ਇਹਨਾਂ ਤੇ ਬੜੀਆਂ ਅਕਸਰ ਘੱਟ ਵੀਡੀਓ ਪੈਂਦੀਆਂ ਨੇ। ਇਹ ਤਿੰਨ ਸਿਲੰਡਰ ਚ ਆ ਗਿਆ ਜੀ, ਜਿਹੜਾ 275 ਉਹ 4 ਚ ਆ ਜਾਂਦਾ ਹਨਾ,
ਅੱਗੇ ਅੱਗੇ ਇਹਨਾਂ ਨੇ ਚਲਾਉਣਾ।
ਚਾਰ ਚਾਰ।
ਉਹ 4 ਚ ਆ ਗਿਆ। ਤੇ ਇਹਨੂੰ ਫਰੰਟ ਵੇਟ ਦੇਖੋ ਕਿੰਨਾ ਹੈਵੀ ਮਿਲਦਾ ਆਹ ਵਾਲਾ। ਤੇ ਕੱਦ ਕਾਠ ਚ ਹੁਣ ਤੁਸੀਂ ਆਈਡੀਆ ਲਾ ਲਓ, ਸਮਝ ਲਓ ਵੀ ਇਹ ਗੋਗੀ ਖੜੀ ਹੈ ਇੱਥੇ ਸ਼ੋਅ ਤੇ ਕਿੰਨਾ ਕੁ ਉੱਚਾ ਇਹ। ਹਾਂ ਬਿਲਕੁਲ, 33 ਹਾਰਸ ਪਾਵਰ ਚ, 12 ਦੇ ਟਾਇਰ ਪਿਛਲੇ ਆ ਤੇ
ਤੂੰ ਐ
13 ਦੇ ਵੀਰੇ, 13
ਸੀਅਟ ਦੇ
ਦੇਖ, ਤੂੰ ਐ ਦੇਖ, ਇੱਥੇ ਤੇ ਇੰਜਣ ਸ਼ੁਰੂ ਹੋਇਆ, ਇੱਥੇ ਖਤਮ ਹੋ ਗਿਆ।
ਦੇ। 13 ਦੇ ਟਾਇਰ ਪਿਛਲੇ ਆ।
ਦੇਖ,
ਦੋ ਗਿੱਠਾਂ ਦਾ ਇੰਜਣ ਆ ਸਾਰਾ, ਤਿੰਨ ਸਿਲੰਡਰ ਇੰਜਣ ਆ ਤੇ ਪਾਵਰ ਸਟੀਅਰਿੰਗ ਆ ਗਿਆ, ਤੇਲ ਚ ਬ੍ਰੇਕਾਂ, ਹਾਈ ਲੋ।
13 ਦੇ ਟਾਇਰ।
13 ਦੇ, ਅੱਛਾ 13 ਦੇ ਟਾਇਰ ਆ ਗਏ ਇਹਨੂੰ।
ਹਾਂਜੀ, 13 ਦੇ। 13 ਦੇ ਟਾਇਰ।
ਕਿੱਥੇ ਇੱਕ ਲਿਖਿਆ ਵਾ 13 ਦੇ?
ਦੂਏ ਸਾਈਡ ਆ ਵੀਰੇ।
ਦੂਜੀ ਸਾਈਡ ਲਿਖਿਆ ਵਾ। ਹਾਂ, ਤੇ ਛੋਟਾ ਟਰੈਕਟਰ ਗੋਗੀ ਆ, ਸਾਰਾ ਕੁਝ ਕੱਢਣਾ ਪੈਣਾ ਇਹਦਾ। ਬਾਕੀ ਭਾਈ ਤੁਸੀਂ ਦੇਖ ਲਓ ਟਰੈਕਟਰ ਦਾ, ਇਹਦਾ ਰੇਟ ਰੂਟ ਕਿੰਨਾ ਕੁ ਤਕਰੀਬਨ ਹੈਗਾ? 4 5 5 ਲੱਖ ਦੇ ਲੱਗ, 5.5 ਦੇ ਕਰੀਬ।
5.5 ਲੱਖ।
ਤੇ ਆ ਪਿੱਛੋਂ ਆ ਬਈ ਆਹ ਕੁਝ ਅਸੈਸਰੀ ਨਾਲ ਆਉਂਦੀ ਹੈ, ਕਹਿਣ ਦਾ ਭਾਵ ਟੌਪਲਿੰਗ ਆਉਂਦੀ ਹੈ ਇਕੱਲੀ, ਨਾ ਡਰਾਈਵਰ ਮਿਲਦੀ ਹੈ ਕੰਪਨੀ ਵੱਲੋਂ ਤੇ ਨਾ ਇਹਨੂੰ ਹੁੱਕ ਮਿਲਦੀ ਹੈ। ਹਾਂ ਲਾ ਦੇ, ਕਰ ਦੋ ਅੰਦਰ।
ਲਾ ਦੇ, ਲਾ ਦੇ।
ਇਹ ਨੇ ਭਾਈ ਮਹਿੰਦਰਾ ਦੇ ਛੋਟੇ ਛੋਟੇ ਟਰੈਕਟਰ।
ਤੂੰ ਲਿੰਕਾਂ ਦੇਖ, ਲਿੰਕਣੀਆਂ ਜੀਆਂ ਲਾਈਆਂ ਪਈਆਂ।
ਲਿੰਕ ਜਿੱਦਾਂ ਦਾ ਹੁਣ ਕਿਉਂਕਿ ਟਰੈਕਟਰ ਆ ਉਹਦੀ ਕੈਪੈਸਿਟੀ ਦੇ ਹਿਸਾਬ ਨਾਲ ਉਵੇਂ ਦਾ ਹੀ ਹੋਊਗਾ ਨਾ ਸਮਾਨ ਫਿਰ। ਹੁਣ ਇਹਨੂੰ ਨੋਵੋ ਵਾਲੀਆਂ ਲਿੰਕਾਂ ਕਾਹਦੇ ਵਾਸਤੇ ਲਾਉਣੀ ਹੈ? ਜਿੰਨੀ ਕੁ ਕਪੈਸਿਟੀ ਇਹਦੀ ਇੰਨਾ ਕੁ ਚੱਕ ਲੈ ਇਹ। ਹਾਂ, ਨਾ ਟੁੱਟੇ ਇਹਦੇ ਕੋਲ ਕੁਛ। ਉਹਦੀ ਸ਼ੋਅ ਖੋਲੀ ਮੜ ਜੀ, ਉਹਦੀ ਸ਼ੋਅ ਖੋਲ
ਤੇ ਉਹ ਦੇਖੀ ਹੁਣ ਐ ਲੱਗਦਾ ਜਿਵੇਂ ਅੱਗੇ ਨੂੰ ਗਈ।
ਨਾ ਗਿਰ ਨਹੀਂ ਜਾਂਦੀ। ਇਹ ਖੁੱਲਾ ਡੁੱਲਾ ਦਿਖਾਉਣਾ ਟਰੈਕਟਰ। ਇਹ ਚਾਰ ਸਿਲੰਡਰ ਚ ਆ ਹਨਾ, ਇਹ ਚਾਰ ਸਿਲੰਡਰ ਚ ਆ ਗਿਆ, 50 ਹਾਰਸ ਪਾਵਰ।
ਇਹ ਚਾਰ ਆ ਗਏ ਜੀ। 50 ਹਾਰਸ ਪਾਵਰ ਆ ਗਏ।
ਦੇਖੋ ਬਈ ਕਿੰਨਾ ਖੁੱਲਮ ਡੁੱਲਾ ਜਿਹਾ ਕੰਮ ਹੈ। ਏਅਰ ਕਲੀਨਰ ਉੱਪਰ ਆ ਗਿਆ ਜਮਾ। ਅੱਛਾ, ਨਾ ਪੱਖੇ ਦੀ ਹਵਾ ਕਰਕੇ ਗਰਦਾ ਖਿੱਚੇ ਇਹ, ਇਹ ਫਾਇਦਾ ਹੋ ਜਾਣਾ, ਇਹਨੇ ਗਰਦਾ ਵੀ ਨਹੀਂ ਖਿੱਚਣਾ ਇੱਥੋਂ।
ਹਾਂ,
ਤੇ ਸੁਥਰਾ ਜਿਹਾ ਕੰਮ ਹੈ, ਬਹੁਤਾ ਆੜ ਬੜਿੰਗ ਜਿਹਾ ਨਹੀਂ ਹੈਗਾ।
ਤੇਲ ਖਰਚਾ ਤਾਂ ਹੀ ਘੱਟ ਹੈ ਜੀ।
ਇਧਰੋਂ ਵੀ ਦਰਸ਼ਨ ਮੇਲੇ ਕਰਾ ਦਈਏ। ਲੋ ਦੇਖੋ ਬਿਲਕੁਲ ਐਨ ਖਾਲੀ ਹੋ ਪਿਆ ਇੱਥੋਂ। ਤੇ ਹਿੱਸਾ ਦੇਖੋ ਕਿੰਨਾ ਤਕੜਾ ਇਹਦਾ ਹਿੱਸਾ।
ਆਰਮ ਦਾ ਹਿੱਸਾ ਆ ਗਿਆ ਜੀ।
ਤੇ ਉਹ ਆ,
ਤੇ ਮਹਿੰਦਰਾ, ਇਹ ਤਾਂ ਮਹਿੰਦਰਾ ਦਾ ਆਪਣਾ।
ਮਹਿੰਦਰਾ ਬਾਈ।
ਹਾਂ,
ਅੱਛਾ ਮਹਿੰਦਰ ਦਾ।
ਪਹਿਲਾਂ ਕਰਾਰੋ ਤਾਂ ਹੁਣ ਮਹਿੰਦਰਾ ਦਾ ਆ ਗਿਆ ਜੀ।
ਇਹ ਮਹਿੰਦਰਾ ਦਾ ਆਪਣਾ। ਪਹਿਲਾਂ ਏਅਰ ਕਲੀਨਰ ਬਾਹਰ ਕੱਢਿਆ ਵਾ ਤਾਂ ਸ਼ੋਚ ਨੂੰ, ਹੁਣ ਅੰਦਰ ਆ ਗਿਆ ਹੈਨਾ।
ਅੰਦਰ ਕਵਰ ਕਰ ਲਿਆ ਜੀ।
ਹਾਂ, ਹੁਣ ਅੰਦਰ ਕਵਰ ਕਰ ਲਿਆ। ਡੀਜ਼ਲ ਟੈਂਕ ਇਹਦਾ, ਉਹ ਤਿੰਨ ਸਿਲੰਡਰ ਹੈ।
ਇਹ ਦੋ ਪਿਸਟਨ ਵਾਲਾ ਹੀ ਆ ਇਹ।
ਤੇ ਆਹ ਦੇਖੋ ਹੀਟ ਗਾਰਡ ਆ ਗਿਆ।
ਚਾਰ ਸਿਲੰਡਰ ਹੈ, ਚਾਰ ਜੀ।
ਹਾਂ, ਚਾਰ ਸਿਲੰਡਰ ਹੈ ਇਹ।
ਹੁਣ ਗੋਲੀ ਖਾਇਆ ਇਹਨੂੰ।
ਵਧਾਈਆਂ ਕਰਤੀਆਂ, ਖਿਲਾਤਾ ਸਾਨੂੰ ਮਿੱਠਾ ਮੁੱਠਾ ਵਧੀਆ ਖਿਲਾਤਾ।
ਦੇਖ ਲਿਆ ਤੂੰ?
ਤੇ ਸੋਢੀ ਸਾਹਿਬ ਕਹਿੰਦੀ ਟਰੈਕਟਰ ਨਹੀਂ ਦਿੱਤਾ ਅੱਜ, ਦੇਖ ਲਓ ਤੁਸੀਂ ਨੇ ਫਿਰ।
ਉਹਦਾ ਟੈਂਕੀ ਤਾਂ ਉਹਦੀ ਪਾਪਾ ਨੇ ਚਲਾਈ ਆ।
ਨਾ ਬਿਲਕੁਲ ਬਿਲਕੁਲ।
ਪੈਸੇ ਲਿਆਉ।
ਉਹ ਇਹਦਾ ਵੀ ਕਹੇ ਮਾੜਾ ਜਿਹਾ, ਕਹਿੰਦਾ ਮੇਰਾ ਰਿਸ਼ਤਾ ਕਰਾਓ, ਕਹਿੰਦਾ ਆਹ ਪਾਓ ਉਹਦਾ ਫਟਾਫਟ।
280 120 ਕਿੰਨਾ ਹੁੰਦਾ?
ਅੰਕਲ ਕਹਿੰਦਾ ਕਰਾਓ ਇਹਨੂੰ।
920 ਕਿਹਾ ਮੈਂ।
ਨਹੀਂ,
220 ਕਿਹਾ ਨਾ।
ਚੰਨੀ ਉਹ ਬਾਈ ਡਿਮਾਂਡ ਦੱਸ ਆਪਣੀ ਕੋਈ, ਡਿਮਾਂਡ ਦੱਸ ਆਪਣੀ ਕੋਈ।
ਡਿਮਾਂਡ ਵਿਆਹ ਕਰਾਉਣਾ।
ਬਰਾਤ ਕਹਦੇ ਟਰੈਕਟਰ ਤੇ ਜਾਊਗੀ, 265 ਜਾਊਗਾ, 265 ਨਾ ਨਾ, 265 ਬੰਦੇ ਦੇ ਹਿਸਾਬ ਨਾਲ ਚੱਲਦਾ ਉਹਦਾ।
ਉਹ 755 ਲੈ ਕੇ ਜਾਵਾਂਗੇ ਬੰਦੇ ਦੇ ਹਿਸਾਬ ਨਾਲ।
ਗੱਡੀ ਤਾਂ ਜਾਣੀ ਨਹੀਂ ਇੱਕ ਵੀ, ਐਨੇ ਨਹੀਂ ਲਿਆਣੇ ਆਪਾਂ।
ਸਾਰੇ ਟਰੈਕਟਰ ਲੈ ਕੇ ਜਾਣੇ ਆ।
ਸਾਰੇ ਟਰੈਕਟਰ 265 265 ਜਾਣਗੇ ਸਾਰੇ।
ਇਹ ਦੁਨੀਆ ਨੂੰ ਦਿਖਾਉਣੀ ਹੈ।
ਹਾਂ,
ਦੁਨੀਆ ਨੂੰ ਚੱਲੀ ਦੁਨੀਆ ਦਾ ਮਰਾ ਦੇ ਉੱਥੇ।
ਹੋ ਗਈ ਕਿਰਪਾ ਬਸ ਸਵੇਰੇ।
ਹਾਂ, ਅਸੀਂ ਤੇ ਆਉਣ ਲੱਗ ਜਾਣੇ ਆ, ਉਹ ਦੇਖ YouTube ਤੇ। ਹਾਂ, ਇਹ ਗਾਹ ਪੈ ਜਾਣਾ ਤੇਰੇ ਅੰਦਰ ਜਾ ਕੇ।
ਕੁਛ ਨਹੀਂ ਹੁੰਦਾ ਗਾਹ ਨੂੰ, ਕੁਛ ਨਹੀਂ ਹੁੰਦਾ। ਪੈਗ ਲਾ ਕੇ ਜਾਈ ਅੱਜ ਘਰ ਨੂੰ।
ਆ ਜਾਂਦਾ।
ਅੱਜ ਸਾਰਾ ਕੁਝ ਮੁੱਕਰੀ ਜਾਂਦਾ ਵੀਡੀਓ 'ਚ ਤੇ।
ਨਹੀਂ ਜੀ, ਕਹਿੰਦਾ ਪੈਗ ਨਹੀਂ ਲਾਉਂਦਾ।
ਤੈਨੂੰ ਉਦਣ ਘਰਾਂ ਡੀਕੀ ਗਏ ਜਿੱਦਣ ਟਰੈਕਟਰ ਦਿੱਤਾ ਤਾਂ 655।
ਹਾਂ
ਚਾਚਾ ਜੀ ਸਾਰਾ ਅਰੇਂਜਮੈਂਟ ਕਰੀ ਫਿਰਦਾ ਤਾਂ ਤੂੰ ਉਰੇ ਤਾਂ ਕਹਿ ਗਿਆ ਮੈਂ ਜਾਂਦਾ ਜਾਂਦਾ ਜਾਊਂਗਾ, ਤੂੰ ਗਿਆ ਨਹੀਂ। ਮੈਨੂੰ ਅਗਲੇ ਦਿਨ ਪੁੱਛੇ, ਕਹਿੰਦਾ ਯਾਰ ਤੇਰਾ ਬੰਦਾ ਨਹੀਂ ਆਇਆ ਤਾਂ ਮੇਰਾ ਵੀ ਅੱਗਾ ਮਾਰਤਾ। ਮਾਂ ਚੱਲ ਕੋਈ ਨਾ, ਉਹ ਤੇਰੇ ਚੱਕਰਾਂ 'ਚ ਉਹਨੇ ਨੇਰਾ ਕਰ ਲਿਆ।
ਆ ਪਾਪਾ ਹੀ ਬੈਠਾ ਤੇ ਡੀਕੀ ਗਿਆ, ਕਹਿੰਦਾ ਤੈਨੂੰ ਜਾਂਦਾ ਉਹਨੂੰ
ਉਹ ਮੇਰੇ ਕੋਲ ਤੇਰਾ ਨੰਬਰ ਨਹੀਂ ਹੈ ਬਾਈ, ਪਤਾ ਨਹੀਂ ਦੇਖ ਹੁਣ ਤੁਹਾਨੂੰ ਪਤਾ ਹੈ, ਤੁਹਾਡੇ ਨਾਲ ਰਹਿੰਦਾ ਹਰ ਟਾਈਮ।
ਇਹ ਲਾ ਲੈਂਦਾ ਪੈਗ, ਮਾਰ ਦਿੰਦਾ ਇਹ। ਇਹ ਮਾਰ ਦਿੰਦਾ ਪੈਗ। ਇਹ ਤਾਂ ਨਹੀਂ ਮਾਰਦਾ ਅਸੀਂ ਤਾਂ ਦੇਖਿਆ ਨਹੀਂ ਕਦੇ ਮਾਰਦਾ। ਪਰ ਚੋਰੀ ਸ਼ੁਰੂ ਮਾਰ ਦਿੰਦਾ, ਸਾਨੂੰ ਨਹੀਂ ਪਤਾ ਹੈਗਾ
ਨਹੀਂ, ਲਾ ਲੈਂਦਾ ਹੋਊਗਾ, ਪੱਕਾ ਹੋਊਗਾ, ਪੱਕਾ
ਆਈ
ਪੱਕਾ ਲਾ ਲਾ।
ਲਾਉਂਦਾ ਹੋਊਗਾ ਉਹ।
ਨਾ ਵੀ ਦੇਖ ਜੇ
ਨਹੀਂ ਲਾ ਲੈਂਦਾ।
ਜੇ ਕੋਈ ਐਬ ਆ ਦੱਸ ਦੇ ਪਹਿਲਾਂ।
ਕਿ ਢਿੱਲੋਂ ਦੇ ਘਰ ਤੱਕ ਪਹੁੰਚ ਗਿਆ ਫਿਰ ਤਾਂ ਲਾਉਂਦਾ।
ਹਾਂ, ਜੇ ਕੋਈ ਐਬ ਆ ਆਪਣਾ ਦੱਸ ਦੇ ਵੀ ਪਹਿਲਾਂ।
ਨਹੀਂ, ਫੇਰ ਤਾਂ ਲਾਉਂਦਾ ਹੋਊਗਾ।
ਤੁਸੀਂ ਐ ਚ ਨਾ ਪਾ ਦਿਓ ਵਿੱਚੋਂ।
ਆਪੇ ਦੱਸੀ ਜਾਂਦਾ।
ਕੋਈ ਐਪ ਨਹੀਂ ਹੈਗਾ ਕਹਿੰਦਾ।
ਨਾ ਚੱਲ ਕੋਈ ਨਾ ਨਾ, ਵਧੀਆ ਮੁੰਡਾ ਸਾਊ ਹੈ।
ਉਹ ਬਾਈ ਦੇਖਿਓ ਕੋਈ ਇਹਦੇ ਵਾਸਤੇ ਮਿਹਨਤੀ ਆ।
ਜੇ ਕਰਤਾ ਇਹਦਾ ਫਿਰ ਗੋਗੀ ਇਹਨੇ ਉਰੇ ਆਉਣ ਤੇ ਹਟ ਜਾਣਾ, ਫਿਰ ਇਹਨੇ ਵਿਗੜ ਜਾਣਾ।
ਫਿਰ ਅੰਕਲ ਨੂੰ ਹੋ ਜਾਣਾ ਤੰਗ।
ਆ ਤੰਗ।
ਨਾ ਨਾ, ਸਾਡੇ ਗੁਆਂਢ ਚ ਹੈਗਾ ਤਾਂ ਹਜੇ ਤਾਂ ਇੱਧਰ ਚੱਲੀ ਜਾਂਦਾ।
ਅੱਛਾ ਜੀ।
ਅੱਜ ਕਿੰਨੇ ਨਿਆਣੇ ਜਵਾਕ ਆਉਣਗੇ ਤੇ ਹੁਣ ਹੈ
ਨਿਆਣੇ ਆ ਬਸ ਹੁਣ ਤਾਂ ਅੱਜ ਤਾਂ ਅੰਦਰ ਹੀ ਆ ਉਹ।
ਹਾਂ
ਨਾ, ਅੰਦਰ ਨਹੀਂ ਹੈਗੇ ਉਹ
ਅੱਜ ਤਾਂ
ਹਾਂ,
ਤਾਂ ਨਹੀਂ ਨਾ ਆਪਾਂ ਜਦ ਪਰਾਂ ਨੂੰ ਹੋ ਗਏ ਫੇਰ ਆਉਣਗੇ ਤੇ।
ਸੋ ਜੀ ਮਹਿੰਦਰਾ ਟਰੈਕਟਰ ਤੇ ਬਾਕੀ ਕੋਈ ਵੀ ਟਰੈਕਟਰ ਲੈਣਾ ਤੁਸੀਂ, ਅੰਕਲ ਕੰਟੈਕਟ ਨੰਬਰ ਕਿੱਥੇ ਗਿਆ? ਉੱਪਰ ਕੋਈ ਵੀ ਨਹੀਂ ਛੱਡਿਆ ਕੰਟੈਕਟ ਨੰਬਰ।
ਇਹ ਉਹਨਾਂ ਤੇ ਹੈਗੀ 96 ਉਹ ਕਰਨਾ ਪੈਣਾ।
ਕਿੰਨਾ ਨੰਬਰ ਬੋਲਿਓ ਜੀ?
9614 92222।
92222, 96140 92222। ਟਰੈਕਟਰ ਨੰਬਰ ਤਾਂ ਸਟicker ਤੇ ਲਾ ਦਿਓ, ਕੋਈ ਮੋਬਾਈਲ ਨੰਬਰ ਕੋਈ ਨਹੀਂ ਹੈਗਾ।
ਆ ਇੱਕ ਟਾ ਕੇ ਲਵਾਉਣਾ, ਦੋ ਸਪੀਕਰ ਲੱਗਣਾ।
ਚਿੱਟੇ ਅੱਖਰਾਂ 'ਚ ਘਟਾ ਕੇ ਲਵਾ ਦਿਓ ਅੰਕਲ ਉੱਥੇ।
ਇਹ ਉਹਨਾਂ ਦਾ ਲੋਕ ਉਹ ਆ ਨਾ, ਹੁਣ ਆਪਾਂ ਆਪਣਾ ਬੋਰਡ ਲਾ
ਜਿਹੜਾ ਉਹ ਪਰਲਾ ਜੀ ਉਹ ਆਪਣਾ ਹੀ ਹੈ।
ਲੱਗ ਜੂਗਾ।
ਇਹ ਵੀ ਉਹਨਾਂ ਦਾ ਹੀ ਆ।
ਅੱਛਾ ਜੀ।
ਇਹ ਡਿਜ਼ਾਈਨ ਹੈ ਉਧਰ ਲਾ ਦਾਂਗੇ ਆਪਾਂ।
ਹਾਂ, ਚਾਹੇ ਉਹ ਪਰਲੀ ਸਾਈਡ ਲੱਗ ਜਾਵੇ ਨਾ ਇੱਕ ਛੋਟਾ ਜਿਹਾ।
ਨੰਬਰ ਵੀ ਨਹੀਂ ਲਿਖ ਸਕਦੇ ਆਪਾਂ।
ਇਹ ਹੁਣ ਉਹਨਾਂ ਨੇ ਕਰਕੇ ਦਿੱਤਾ ਨਾ
ਉਹਨਾਂ ਨੇ ਆਪਣੇ ਹਿਸਾਬ ਨਾਲ ਕਰਾਇਆ ਨਾ ਉਹ।
ਕਿਉਂਕਿ ਕੰਪਨੀ ਦਾ ਹੀ ਹੈ, ਕੰਪਨੀ ਲੈਵਲ ਦੀਆਂ ਗੱਲਾਂ ਨੇ ਇਹ, ਕੁਛ ਨਹੀਂ ਇੱਥੇ ਵਿੱਚ ਨਹੀਂ।
ਆਪਣਾ ਤਾਂ ਪਹਿਲਾਂ ਪਾਇਆ ਪਤਾ ਨਾ ਵਿੱਚ ਨੰਬਰ।
ਜਣੀ ਇੰਨਾ ਕਹਿ ਬਹੁਤ ਸੋਹਣਾ, ਬਹੁਤ ਘੈਂਟ ਲੱਗਦਾ,
ਹਾਂ, ਰਾਤ ਨੂੰ ਇੱਕ ਦਿਨ ਲੱਗੇ ਤਾਂ ਸੀ, ਬਹੁਤ ਸੋਹਣਾ ਲੱਗਿਆ।
ਬੜਾ ਘੈਂਟ ਲੱਗਦਾ ਇਹ ਲੱਗਿਆ ਵਾ।
ਲਾਓ।
ਹੂੰ।